ਆਓ ਇਹ ਤੋਂ ਨਾ ਕੋਈ ਭੁੱਲਣ ਜਾਣੇ ਹੁੰਦੀ ਐ, ਹੋ ਕਦੇ ਕਦੇ ਪੇਕੇ ਦੇ ਠਾਣੇ ਹੁੰਦੀ।
ਐਨਕਾਂ ਲਾ ਕੇ, ਗਾਣੇ ਵਜਾ ਕੇ ਪਾਉਂਦੀ ਹੁੰਦੀ ਸੀ ਰੀਲਾਂ ਨੀ। ਕਾਲੀ ਥਾਰ, ਵਰਦੀ ਖਾਕੀ, ਅੰਦਰੋਂ ਨਿਕਲਿਆ ਚਿੱਟਾ ਨੀ। ਜੀ ਹਾਂ, ਹਜ਼ਾਰਾਂ ਚ ਫਾਲੋਅਰ, ਇੰਸਟਾਗ੍ਰਾਮ ਦੀ ਕੁਈਨ, ਖਾਕੀ ਵਰਦੀ ਚ ਪਾਉਂਦੀ ਸੀ ਰੀਲ, ਲੈਂਦੀ ਸੀ ਪੂਰੀ ਫੀਲ, ਪਰ ਹੁਣ ਕਰ ਰਹੀ ਹੋਣੀ ਹੈ ਰਹਿਮ ਦੀ ਅਪੀਲ। ਜੀ ਹਾਂ, ਖਾਕੀ ਤੇ ਇੱਕ ਵਾਰ ਮੁੜ ਤੋਂ ਦਾਗ ਲੱਗਾ ਹੈ, ਦਾਗ ਲੱਗਾ ਹੈ ਚਿੱਟਾ, ਯਾਨੀ ਕਿ ਚਿੱਟੇ ਦਾ। ਇੱਥੇ ਇੱਕ ਪਾਸੇ Punjab ਸਰਕਾਰ ਤੇ PunjabPolice ਸੂਬੇ ਭਰ 'ਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾ ਕੇ ਨਸ਼ਾ ਤਸਕਰਾਂ ਤੇ ਸਖਤ ਕਾਰਵਾਈ ਕਰਨ ਦੀ ਦਮ ਭਰ ਰਹੀ ਹੈ, ਉੱਥੇ ਪੁਲਿਸ ਨੂੰ ਹੀ ਖਾਕੀ ਦੀ ਇੱਕ ਕਾਲੀ ਭੇਡ ਦੇ ਕੋਲੋਂ, Insta queen, ਰੀਲਾਂ ਦੀ ਸ਼ੌਕੀਨ ਮਹਿਲਾ ਕਾਂਸਟੇਬਲ ਦੇ ਕੋਲੋਂ ਚਿੱਟਾ ਬਰਾਮਦ ਹੋਇਆ ਹੈ। Bathinda ਪੁਲਿਸ ਵੱਲੋਂ ਗੁਪਤ ਸੂਚਨਾ ਦੇ ਆਧਾਰ ਤੇ ਇੱਕ ਥਾਰ ਗੱਡੀ 'ਚ ਸਵਾਰ ਸੀਨੀਅਰ ਪੁਲਿਸ ਕਾਂਸਟੇਬਲ ਦੇ ਕੋਲੋਂ ਕਰੀਬ ਅਠਾਰਾਂ ਗ੍ਰਾਮ ਚਿੱਟਾ ਬਰਾਮਦ ਕੀਤਾ ਗਿਆ। ਪੁਲਿਸ ਵੱਲੋਂ ਗੁਪਤ ਸੂਚਨਾ ਦੇ ਆਧਾਰ ਤੇ ਦੇਰ ਸ਼ਾਮ ਇਹ ਕਾਰਵਾਈ ਕੀਤੀ ਗਈ।
ਬਾਦਲ ਰੋਡ ਫਲਾਈਓਵਰ ਦੇ ਥੱਲੇ ਕੱਟ ਦੇ ਨਾਕਾਬੰਦੀ ਕੀਤੀ ਸੀ, ਜਿਸ ਤੇ ਇੱਕ ਅ, ਥਾਰ ਗੱਡੀ ਅ, ਨੰਬਰੀ ਪੀ ਵੀ ਜ਼ੀਰੋ ਪੰਜ ਕਿਊ ਸਤੱਤਰ ਵੀਹ ਲਾਡਲੀ ਧੀ ਚੌਂਕ ਵੱਲੋਂ ਆਈ, ਜੋ ਜਿਸ ਨੂੰ ਰੋਕ ਕੇ ਜਿਹੜਾ ਸੀ ਚੈੱਕ ਕੀਤਾ ਗਿਆ, ਜਿਸ ਨੂੰ ਇੱਕ ਨੌਜਵਾਨ ਲੜਕੀ ਚਲਾ ਰਹੀ ਸੀ। ਪੁੱਛਣ ਤੇ ਲੜਕੀ ਨੇ ਆਪਣਾ ਨਾਮ ਜਿਹੜਾ ਸੀ ਅਮਨਦੀਪ ਕੌਰ ਪੁੱਤਰੀ ਅ, ਜਸਵੰਤ ਸਿੰਘ ਵਾਸੀ ਚੱਕ ਫਤਿਹ ਸਿੰਘ ਵਾਲਾ ਦੱਸਿਆ, ਜਿਸ ਦੇ ਕਬਜ਼ਾ ਦੇ ਵਿੱਚੋਂ ਚੈੱਕ ਕਰਨ ਤੇ ਸਤਾਰਾਂ ਪੁਆਇੰਟ ਸੱਤ ਇੱਕ ਗ੍ਰਾਮ ਹੈਰੋਇਨ ਬਰਾਮਦ ਹੋਈ, ਜਿਸ ਦੇ ਸੰਬੰਧੀ ਉਹਦੀ ਅ, ਪੁੱਛਗਿੱਛ ਕੀਤੀ ਗਈ। ਦੌਰਾਨੇ ਪੁੱਛਗਿੱਛ ਅ, ਉਹ ਤੋਂ ਬਰਾਮਦਗੀ ਤੋਂ ਬਾਅਦ ਜਿਹੜੀ ਸੀ ਉਹਦੀ ਅ, ਗ੍ਰਿਫਤਾਰੀ ਅਮਲ ਦੇ ਵਿੱਚ ਲਿਆਂਦੀ।
ਜੀ ਹਾਂ, ਡੀਪੀਐਸ ਸਿਟੀ ਇੱਕ ਹਰਬੰਸ ਸਿੰਘ ਧਾਲੀਵਾਲ ਨੇ ਦੱਸਿਆ ਕਿ ਗੁਪਤ ਸੂਚਨਾ ਦੇ ਆਧਾਰ ਤੇ Bathinda ਦੇ ਲਾਡਲੀ ਧੀ ਚੌਂਕ ਦੇ ਨੇੜੇ ਨਾਕਾ ਲਾਇਆ ਗਿਆ ਸੀ। ਐਸੇ ਦੌਰਾਨ ਥਾਰ ਗੱਡੀ 'ਚ ਸਵਾਰ ਸੀਨੀਅਰ ਕਾਂਸਟੇਬਲ ਸਾਹਿਬਾ ਜਦ ਮੌਕੇ ਤੇ ਪਹੁੰਚੇ ਤਾਂ ਥਾਰ ਦੀ ਤਲਾਸ਼ੀ ਲਈ ਗਈ। ਉਸ 'ਚੋਂ ਸਤਾਰਾਂ ਦਸ਼ਮਲਵ ਸੱਤ ਇੱਕ ਗ੍ਰਾਮ ਚਿੱਟਾ ਬਰਾਮਦ ਹੋਇਆ। ਇਸ ਤੋਂ ਬਾਅਦ ਕਾਂਸਟੇਬਲ ਸਾਹਿਬਾ ਅਮਨਦੀਪ ਕੌਰ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉੱਥੇ ਹੀ ਇਸ ਕਾਂਸਟੇਬਲ ਦੇ ਵਾਇਰਲ ਹੋਣ ਤੋਂ ਬਾਅਦ ਇੱਕ ਮਹਿਲਾ ਹੋਰ ਸੋਸ਼ਲ ਮੀਡੀਆ ਤੇ ਲਾਈਵ ਆਈ ਤੇ ਇਲਜ਼ਾਮ ਲਾਇਆ, ਮੇਰਾ ਮਾਹੀ ਤੂੰ ਪੱਟਿਆ, ਪੱਟਿਆ ਕਾਂਸਟੇਬਲ ਏ ਤੂੰ।
ਦੋ ਹਜ਼ਾਰ ਬਾਈ ਦੀ ਮੇਰੇ ਹਸਬੈਂਡ ਬਲਵਿੰਦਰ ਸਿੰਘ ਸੋਨੂ ਦੇ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਆਈ, ਉਹਦੇ ਨਾਲ ਰਹਿ ਰਹੀ ਸੀ ਤੇ ਮੈਨੂੰ ਮੇਰੇ ਦੋਨੋਂ ਬੇਟੀਆਂ ਸਮੇਤ ਘਰੋਂ ਬਾਹਰ ਕੱਢ ਦਿੱਤਾ ਸੀ। ਉਦੋਂ ਵੀ ਮੈਂ ਪ੍ਰਸ਼ਾਸਨ ਨੂੰ ਬਹੁਤ ਜ਼ਿਆਦਾ ਰੌਲਾ ਪਾਇਆ, ਬਹੁਤ ਕੁਛ ਕਿਹਾ ਵੀ ਇਹਨਾਂ ਨੇ ਐਂਬੂਲੈਂਸ, ਕਿਉਂਕਿ ਹਸਬੈਂਡ ਮੇਰਾ ਐਂਬੂਲੈਂਸ ਚਲਾਉਂਦਾ ਸੀ, ਐਂਬੂਲੈਂਸ ਦੀ ਆੜ ਦੇ ਵਿੱਚ ਇਹ ਚਿੱਟਾ ਵੇਚਦੇ ਨੇ ਦੋਨੋਂ ਜਣੇ ਰਲ ਕੇ। ਬਹੁਤ ਦੋ ਮਹੀਨੇ ਮੈਂ ਪ੍ਰਸ਼ਾਸਨ ਕੋਲ ਜਾਂਦੀ ਰਹੀ ਹਾਂ, ਸੁਣਵਾਈ ਨਹੀਂ ਕਰਦੇ ਸੀ, ਕਿਉਂਕਿ ਇਹ ਇੱਕ ਪੁਲਿਸ ਕਾਂਸਟੇਬਲ ਮੁਲਾਜ਼ਮ ਸੀ।
ਇਹਦੇ ਉੱਚ ਅਧਿਕਾਰੀ, ਵੱਡੇ ਅਫਸਰਾਂ ਦੇ ਨਾਲ ਬਹੁਤ ਵਧੀਆ ਸੰਬੰਧ ਸੀਗੇ, ਜਿਹਦੇ ਕਰਕੇ ਮੇਰੀ ਸੁਣਵਾਈ ਨਹੀਂ ਕਰਦੇ ਸੀ। ਮੈਂ ਅੱਜ ਦੀ ਨਹੀਂ, ਦੋ ਹਜ਼ਾਰ ਬਾਈ ਦੀ ਇਹ ਕਹਿ ਰਹੀ ਸੀ ਵੀ ਇਹ ਲੇਡੀ ਚਿੱਟਾ ਲਾਂਦੀ ਵੀ ਹੈ, ਇਹ ਚਿੱਟਾ ਵੇਚਦੀ ਵੀ ਹੈ, ਇਹਦੇ ਕੋਲ ਇੰਨੀ ਪ੍ਰਾਪਰਟੀ ਕਿੱਥੋਂ ਆ ਰਹੀ ਹੈ? ਤੁਸੀਂ ਜਾਂਚ ਪੜਤਾਲ ਕਰੋ। ਮੇਰੀਆਂ ਇੰਨੀਆਂ ਦਰਖਾਸ਼ਾਂ ਲਾਈਆਂ ਹੋਈਆਂ ਨੇ, ਇੱਕ ਪੂਰਾ ਰਿਕਾਰਡ ਬਣਾ ਕੇ ਮੈਂ ਲਾ ਲਾ ਕੇ ਦਰਖਾਸ਼ਾਂ ਥੱਕ ਗਈ ਹਾਂ, ਪਰ ਮੇਰੀ ਸੁਣਵਾਈ ਕਿਸੇ ਨੇ ਨਹੀਂ ਕੀਤੀ।
ਫੋਰ ਦੀ ਸ਼ਕੀਨ ਲੱਗਦੀ, ਬਿਨਾ ਪਿੱਛੇ ਦੇਖੇ ਥਾਰ ਬੈਕ ਲਾਈ ਐ।
ਹੁਣ ਤੁਸੀਂ ਦੱਸੋ ਕਿ ਕੀ ਸਮਝੀਏ? ਦੱਸਿਆ ਜਾ ਰਿਹਾ ਕਿ ਇਸ ਮਹਿਲਾ ਕਾਂਸਟੇਬਲ ਦਾ ਵਿਵਾਦਾਂ ਦੇ ਨਾਲ ਨਾਤਾ ਪੁਰਾਣਾ ਹੈ। ਇੰਸਟਾ ਦੀ ਸ਼ੌਕੀਨ ਕਾਂਸਟੇਬਲ ਸਾਹਿਬਾ ਅਕਸਰ ਵਰਦੀ 'ਚ ਰੀਲਾਂ ਪਾਉਂਦੀ ਸੀ, ਜਿਸ ਤੇ ਕਿ ਸਖਤ ਮਨਾਹੀ ਹੁੰਦੀ ਹੈ, ਪਰ ਸੀਨੀਅਰ ਕਾਂਸਟੇਬਲ ਸਾਹਿਬਾ ਨੂੰ ਸ਼ਾਇਦ ਵਿਊਜ਼ ਦਾ ਸ਼ੌਂਕ ਹੀ ਇੰਨਾ ਸੀ ਕਿ ਸੀਨੀਅਰ ਅਧਿਕਾਰੀਆਂ ਦਾ ਖੌਫ ਹਵਾ ਹਵਾਈ ਹੋ ਗਿਆ। ਫਿਲਹਾਲ ਪੁਲਿਸ ਇਹ ਪਤਾ ਲਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਹੈਰੋਇਨ ਕਿੱਥੋਂ ਲਿਆਂਦੀ ਗਈ ਸੀ ਤੇ ਕਿੱਥੇ ਸਪਲਾਈ ਹੋਣੀ ਸੀ। ਇੱਥੇ ਇਹ ਵੀ ਦੱਸ ਦਈਏ ਕਿ ਫਿਲਹਾਲ ਕਾਲੀ ਥਾਰ 'ਚ ਚਿੱਟੇ ਵਾਲੀ ਇਹ ਮਹਿਲਾ ਪੁਲਿਸ ਮੁਲਾਜ਼ਮ ਮਾਨਸਾ ਜ਼ਿਲ੍ਹੇ 'ਚ ਤੈਨਾਤ ਸੀ ਤੇ ਉਸ ਦੀ Bathinda 'ਚ ਵੀ ਡਿਊਟੀ ਸੀ। ਵੈਸੇ ਜਿਸ ਤਰ੍ਹਾਂ ਅੱਜਕੱਲ੍ਹ ਪੁਲਿਸ ਕਾਰਵਾਈਆਂ ਕਰ ਰਹੀ ਹੈ, ਹੋ ਸਕਦਾ ਹੈ ਕਿ ਸੀਨੀਅਰ ਅਧਿਕਾਰੀ ਇਸ ਕਾਂਸਟੇਬਲ ਸਾਹਿਬਾ ਦੇ ਘਰ ਵੀ ਜਲਦ ਜੇਸੀਬੀ ਨਾਲ ਲੈ ਕੇ ਪਹੁੰਚਣ। PTC News ਦੇ ਲਈ Bathinda ਤੋਂ ਮੁਨੀਸ਼ ਗਰਗ ਦੀ ਰਿਪੋਰਟ।